ਤਾਂ ਤੁਸੀਂ ਦੇਖ ਸਕਦੇ ਹੋ, ਸ਼ੱਕ ਦੇ ਆਧਾਰ ਤੇ ਅਗਰ ਕਿਸੇ ਨੂੰ ਵੀ ਦੇਖਿਆ ਜਾਵੇ ਤਾਂ ਉਹਨੂੰ ਰੋਕ ਕੇ, ਬੇਸ਼ੱਕ ਉਹ ਸਹੀ ਹੋਣ, ਪਰ ਫਿਰ ਵੀ ਰੋਕ ਕੇ ਤਲਾਸ਼ੀ ਵਗੈਰਾ ਜ਼ਰੂਰ ਲਈ ਜਾਂਦੀ ਆ। ਕੀ ਦੇਖਿਆ ਜਾਂਦਾ ਉਹਦੇ ਕੋਲ?
ਤਕਰੀਬਨ ਉਹਨਾਂ ਦੀ ਜੇਬਾਂ ਸਾਰੀਆਂ ਫਰੋਲਦੇ ਜੀ।
ਸਾਰਾ ਕੁਝ?
ਹਾਂਜੀ, ਗੱਡੀ ਦਾ।
ਇਤਰਾਜ਼ ਨਹੀਂ ਕਰਦੇ ਕਿ ਸਾਨੂੰ ਨਾਜਾਇਜ਼ ਰੋਕ
ਨਹੀਂ ਕਰਦਾ ਜੀ। ਆਹ ਹੁਣ ਬੱਚਾ ਖੜਾ ਸਾਡੇ ਕੋਲ, ਨਹੀਂ ਆਪ ਕਰਿਆ ਵੀ ਠੀਕ ਕਰੋ। ਸਾਨੂੰ ਤਕਰੀਬਨ ਸਾਰੀ ਰਾਤ ਇੱਥੇ ਬਜ਼ੁਰਗ ਤੇ ਨਾਲ ਸਾਡੀਆਂ ਮਾਈਆਂ ਹੀ ਬੈਠੀਆਂ ਹੋਣਗੀਆਂ, ਮਿਲਣਗੀਆਂ।
ਚਿੱਟੇ ਵਾਲਿਆਂ ਦਾ ਡੇਲੀ ਸਮਾਨ ਇਹਨਾਂ ਦਾ ਪੂਰਾ ਨਹੀਂ ਹੁੰਦਾ, ਕਿਉਂਕਿ ਨਿੱਤ 1000 2000 ਦਾ ਹਨਾ ਘਰੋਂ ਨਹੀਂ ਮਿਲ ਸਕਦਾ ਗਾ। ਤਾਂ ਕਰਕੇ ਲੁੱਟਾਂ ਖੋਹਾਂ ਚੱਲਦੀਆਂ, ਤਾਂ ਕਰਕੇ ਪਿੰਡਾਂ 'ਚ ਕਮੇਟੀਆਂ ਬਣਾਈਆਂ ਗਈਆਂ। ਪਿੰਡਾਂ ਦੇ ਲੋਕ ਅੱਕ ਚੁੱਕੇ ਸੀ ਹਨਾ, ਸਰਕਾਰਾਂ ਤਾਂ ਇਹ ਚੀਜ਼ ਦਾ ਹੱਲ ਕਰਦੀਆਂ ਨਹੀਂ, ਤਾਂ ਕਰਕੇ ਆਪਾਂ ਨੂੰ ਹੀ ਕਰਨਾ ਪਊਗਾ, ਤਾਂ ਕਰਕੇ ਕਮੇਟੀਆਂ ਬਣਾਈਆਂ ਗਈਆਂ।
ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਵੀ ਜਿੱਦੇ ਤੋਂ ਇਹ ਕੰਮ ਸ਼ੁਰੂ ਹੋਇਆ, ਇੱਕ ਵੀ ਘਟਨਾ ਚੋਰੀ ਦੀ ਨਹੀਂ ਹੈ ਕੇਸ ਉਹਨਾਂ ਕੋਲ, ਇੱਕ ਵੀ ਲੁੱਟ ਖਸੁੱਟ ਦਾ ਨਹੀਂ ਹੈ। ਸਾਡਾ ਮਿਸ਼ਨ ਇਹ ਹੈ ਵੀ ਜਿਹੜੇ ਤਾਂ ਪੱਕੇ ਲੱਗ ਗਏ, ਉਹਨਾਂ ਨੇ ਤਾਂ ਚੋਰੀ ਛਿਪੇ ਖਾ ਕੇ ਜਾਂ ਕੁਛ ਮਰ ਜਾਣਾ, ਮਰਨਗੇ ਉਹ। ਸਾਡਾ ਇਹ ਮਿਸ਼ਨ ਹੈ, ਜਿਹੜੇ ਸਾਡੇ ਨੌਜਵਾਨ ਬੱਚੇ, ਜਿਹੜੇ ਛੋਟੇ ਬੱਚੇ ਆ, 12, 14 ਸਾਲ ਦੇ, 15 ਸਾਲ ਦੇ ਬੱਚੇ, ਉਹਨਾਂ ਨੂੰ ਵੀ ਇਹ ਮਤਲਬ ਇਸ ਬਿਮਾਰੀ ਵੱਲ ਧੱਕਿਆ ਜਾ ਰਿਹਾ ਸੀ, ਉਹਨਾਂ ਨੂੰ ਬਚਾਉਣ ਦਾ ਸਾਡਾ ਮਿਸ਼ਨ ਹੈ ਵੀ ਕੋਈ ਵੀ ਬੰਦਾ ਜੇ ਚਿੱਟੇ ਵਾਲਾ ਫੜਿਆ ਜਾਂਦਾ ਹੈ ਤੇ ਉਹਦੇ ਪਿੱਛੇ ਜ਼ਮਾਨਤ ਕਰਾਉਣ ਵੀ ਕੋਈ ਨਹੀਂ ਜਾਊਗਾ। ਜੇ ਜਾਊਗਾ ਤਾਂ, ਹਾਂ, ਜੇ ਜਾਊਗਾ ਤਾਂ ਉਸ ਛੁਡਾਉਣ ਵਾਲੇ ਦਾ ਵੀ ਸਮਾਜਿਕ ਬਾਈਕਾਟ ਹੋਵੇਗਾ।
ਸਮਾਜਿਕ ਬਾਈਕਾਟ।
ਇੱਕ ਸਮਾਂ ਸੀ ਜਦੋਂ ਕੋਈ ਸਾਡੇ ਧੀਆਂ ਪੁੱਤਾਂ ਦੇ ਰਿਸ਼ਤੇ ਕਰਦੇ ਸੀ ਤੇ ਅਸੀਂ ਪੁੱਛਦੇ ਸੀ ਵੀ ਕੋਈ ਮੁੰਡਾ ਸ਼ਰਾਬ ਤੇ ਨਹੀਂ ਪੀਂਦਾ। ਅੱਜ ਸ਼ਰਾਬ, ਅਫੀਮ, ਭੁੱਕੀ ਇੰਨੀ ਨਾਰਮਲ ਹੋ ਗਈ ਵੀ ਕੋਈ ਗੱਲ ਨਹੀਂ, ਉਹ ਤੇ ਖਾਂਦਾ ਤੇ ਖਾਵੇ। ਕਿ ਆਹ ਜਿਹੜਾ ਐਡਾ ਮਾਰੂ ਨਸ਼ਾ ਹੋ ਗਿਆ, ਐਂ ਮੰਨ ਲੈਂਦੇ ਆ ਵੀ ਸ਼ਰਾਬ ਵਾਲਾ ਤਾਂ ਹੁਣ ਪੀ ਕੇ ਘੰਟੇ ਕੁ ਨੂੰ ਉੱਠ ਖੜੂਗਾ ਜੇ ਸ਼ਰਾਬੀ ਵੀ ਹੋ ਗਿਆ ਤੇ। ਤੇ ਇਹ ਹੈ ਵੀ ਜਦੋਂ ਇੱਕ ਉਹ ਐਡੀ ਕੁ ਸਿਰਿੰਜ ਹੈ ਜਿਹੜੀ ਇੱਥੇ ਨਾੜ 'ਚ ਲੱਗੀ ਦੀ ਤੇ ਉਹ ਕੱਢਣ ਦੀ ਹਿੰਮਤ ਨਹੀਂ, ਉੱਥੇ ਹੀ ਮਰ ਜਾਂਦਾ। ਕਿਸੇ ਤਰ੍ਹਾਂ ਦੀ ਕੋਈ ਦੁਕਾਨਦਾਰੀ ਵਾਲਾ ਹੈ, ਖਾਸ ਕਰਕੇ ਉਹਨਾਂ ਨੂੰ ਅਪੀਲ ਤੇ ਵਾਰਨਿੰਗ ਦੋਨੇ ਕੀਤੀਆਂ ਜਾਂਦੀਆਂ ਵੀ ਜੇ ਤੁਹਾਡੀ ਦੁਕਾਨ ਤੋਂ ਕੋਈ ਸਾਨੂੰ ਚੋਰੀ ਦਾ ਮਾਲ ਰਿਕਵਰ ਹੁੰਦਾ ਹੈ, ਕਿਉਂਕਿ ਚਿੱਟੇ ਵਾਲੇ ਕਰਦੇ ਆ, ਘਰੋਂ ਇੱਕ ਪਤੀਲਾ ਚੱਕ ਕੇ ਲੈ ਜਾਂਦਾ, 2000 ਰੁਪਏ ਦਾ ਪਤੀਲਾ ਹੈ, ਉਹ 400 ਰੁਪਏ ਦਾ ਦੁਕਾਨਦਾਰ ਨੂੰ ਦੇ ਕੇ ਆ ਜਾਂਦਾ।
ਜੀ।
ਕੋਈ ਟੂਮ ਛੱਲਾ ਲੈ ਜਾਂਦਾ, ਉਹ 10,000 ਦੀ ਚੀਜ਼ ਆ ਤੇ ਉਹ 500-700 ਦੀ ਦੇ ਕੇ ਆ ਜਾਂਦਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਜੁੜੇ ਹੋਏ ਹੋ ਰੋਜ਼ਾਨਾ ਸਪੋਕਸਮੈਨ ਟੀਵੀ ਦੇ ਨਾਲ ਤੇ ਅੱਜ ਅਸੀਂ ਪਿੰਡ ਗੁੰਮਟੀ ਦੇ ਕੋਲੇ ਪਹੁੰਚੇ ਹੋਏ ਹਾਂ। ਪਿੰਡ ਦੇ ਚੁਰਾਹੇ ਤੇ ਖੜੇ ਹਾਂ, ਜਿੱਥੇ ਚਾਰ ਸੜਕਾਂ ਲੱਗਦੀਆਂ ਨੇ ਇੱਕ ਚੁਰਾਹੇ ਨੂੰ। ਉੱਥੇ ਹੀ ਜਿਹੜੇ ਪਿੰਡਾਂ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ ਨਸ਼ੇ ਨੂੰ ਰੋਕਣ ਦੇ ਲਈ, ਤਾਂ ਤੁਸੀਂ ਦੇਖ ਸਕਦੇ ਹੋ, ਸ਼ੱਕ ਦੇ ਆਧਾਰ ਤੇ ਅਗਰ ਕਿਸੇ ਨੂੰ ਵੀ ਦੇਖਿਆ ਜਾਵੇ ਤਾਂ ਉਹਨੂੰ ਰੋਕ ਕੇ, ਬੇਸ਼ੱਕ ਉਹ ਸਹੀ ਹੋਣ, ਪਰ ਫਿਰ ਵੀ ਰੋਕ ਕੇ ਤਲਾਸ਼ੀ ਵਗੈਰਾ ਜ਼ਰੂਰ ਲਈ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਚੈਕਿੰਗ ਕੀਤੀ ਜਾ ਰਹੀ ਹੈ। ਬਹੁਤ ਘਟਨਾਵਾਂ ਐਸੀਆਂ ਹੈਗੀਆਂ ਜਿਹੜੇ ਨਸ਼ੇ ਨੂੰ ਲੈ ਕੇ ਵਾਪਰੀਆਂ ਵੀ ਨੇ ਪਹਿਲਾਂ, ਤੇ ਉਸ ਤੋਂ ਬਾਅਦ ਸਾਰੇ ਪਿੰਡ ਜਾਗਰੂਕ ਹੋ ਚੁੱਕੇ ਨੇ ਔਰ ਪਿੰਡਾਂ ਦੇ ਵਿੱਚ ਦੇਖੋ ਕਿਸ ਤਰੀਕੇ ਦੇ ਨਾਲ ਆਪਣੇ ਤੌਰ ਤੇ ਲੋਕ ਕੰਮ ਕਰਦੇ ਨਜ਼ਰ ਆ ਰਹੇ ਨੇ। ਦੇਖੋ ਤੁਸੀਂ ਇੱਧਰ ਦੇਖੋ, ਸਾਰਾ ਕੁਝ ਹੀ ਚੈੱਕ ਕੀਤਾ। ਬਾਪੂ ਜੀ, ਇਹ ਕੌਣ ਸੀ ਜਿਹਨੂੰ ਤੁਸੀਂ ਰੋਕਿਆ ਹੈਗਾ? ਕਿਉਂ ਇੱਥੇ ਰੋਕਿਆ ਹੈਗਾ?
ਇਹ ਸ਼ੱਕ ਦੇ ਆਧਾਰ ਤੇ ਰੋਕਿਆ ਜੀ।
ਜੀ। ਕੀ ਤੁਹਾਨੂੰ ਲੱਗਦਾ, ਕਿਵੇਂ ਤੁਹਾਨੂੰ ਪਤਾ ਲੱਗਾ ਵੀ ਇਹ ਇਹਨਾਂ ਤੇ ਸ਼ੱਕ ਆ? ਰੋਕਣ ਲੱਗਿਆ ਕੀ ਦੇਖਦੇ ਹੋ?
ਜਿਹੜੇ ਬਾਹਰਲੇ ਬੰਦੇ ਜਦੋਂ ਵੀ ਆਉਂਦਾ ਸੀ, ਹਰੇਕ ਦਾ ਚੈੱਕਅਪ ਕਰਦੇ ਹਾਂ।
ਹਰੇਕ ਦਾ ਚੈੱਕਅਪ ਕਰਦੇ ਹੋ। ਕੀ ਦੇਖਿਆ ਜਾਂਦਾ ਉਹਦੇ ਕੋਲੇ ਫਿਰ?
ਤਕਰੀਬਨ ਉਹਨਾਂ ਦੀ ਜੇਬਾਂ ਸਾਰੀਆਂ ਫਰੋਲਦੇ ਜੀ।
ਸਾਰਾ ਕੁਝ?
ਹਾਂਜੀ, ਗੱਡੀ ਦਾ।
ਇਤਰਾਜ਼ ਨਹੀਂ ਕਰਦੇ ਕਿ ਸਾਨੂੰ ਨਾਜਾਇਜ਼
ਨਹੀਂ ਕਰਦਾ ਜੀ ਕੋਈ, ਨਹੀਂ ਕਰਦਾ ਜੀ। ਆਹ ਹੁਣ ਬੱਚਾ ਖੜਾ ਸਾਡੇ ਕੋਲ, ਨਹੀਂ ਆਪ ਕਰਿਆ ਵੀ ਠੀਕ ਕਰੋ ਜੀ। ਜਿਹੜੇ ਜਿਹਨੂੰ
ਇਹ ਕਿੱਦਾਂ ਦੀ ਮੁਹਿੰਮ ਹੈ ਜਿਹੜੀ ਤੁਸੀਂ ਚਲਾਈ ਹੈਗੀ ਆ?
ਇਹ ਜੀ ਸਾਡੀ ਨਸ਼ਾ ਛਡਾਊ ਮੁਹਿੰਮ ਆ ਜੀ। ਜੀ। ਅਸੀਂ ਜਿਹੜੇ ਬੱਚੇ ਨਸ਼ਾ ਕਰਦੇ ਆ, ਇਹ ਤਕਰੀਬਨ ਸਾਡੇ ਪਿੰਡ ਦੇ ਸਾਰੇ ਪਬਲਿਕ ਖੜੇ ਆ।
ਇਹ ਕਿਹੜਾ ਪਿੰਡ ਹੈ ਤੇ ਕਿੰਨੇ ਕਿੰਨੇ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਸੱਥਾਂ ਬਣਾਈਆਂ ਗਈਆਂ ਨੇ, ਕਹਿ ਸਕਦੇ ਕਮੇਟੀਆਂ ਬਣਾਈਆਂ ਗਈਆਂ, ਜਿਹੜੇ ਹੁਣ ਪੂਰੇ ਤੌਰ ਤੇ ਆਪਣੇ ਪਿੰਡਾਂ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਹੀ ਕਹਿ ਸਕਦੇ ਆ ਇੱਕ ਪਹਿਰੇ ਲਾ ਕੇ ਜਿਹੜਾ ਰੋਕ ਰਹੇ ਨੇ?
ਇਹ ਤਾਂ ਤਕਰੀਬਨ ਜੀ ਸਾਡੇ ਆਸੇ-ਪਾਸੇ ਸਾਰੇ ਪਿੰਡ ਆ ਜੀ ਰਾਮਪੁਰਾ ਫੂਲ ਦੇ, ਤਹਿਸੀਲ ਦੇ।
ਪਿੰਡਾਂ ਦਾ ਨਾਂ ਜ਼ਰੂਰ ਸਾਨੂੰ ਦੱਸ ਦਿਓ।
ਮਹਾਰਾਜ ਆ ਜੀ, ਭਾਈ ਰੂਪਾ ਹੈ, ਢਪਾਲੀ ਹੈ, ਫੂਲੇ ਵਾਲਾ ਹੈ, ਘੰਡਾ ਬੰਨਾ ਹੈ, ਛੋਟੇ ਸੰਧੂ ਹੈ, ਵੱਡੇ ਸੰਧੂ ਹੈ, ਸਲਾਦਪੁਰ ਹੈ। ਤਕਰੀਬਨ ਮੋਸਟਲੀ ਸਾਰੇ ਪਿੰਡਾਂ 'ਚ ਇਸ ਤਰ੍ਹਾਂ ਪਹਿਰੇ ਲੱਗਦੇ ਆ ਜੀ।
ਕਿੱਥੇ ਬੈਠਦੇ ਹੋ ਤੁਸੀਂ ਜਿਹੜਾ ਇਹ ਪਹਿਰਾ ਲਾਉਣ ਲਈ?
ਨਾਕਿਆਂ ਤੇ ਜੀ, ਪਿੰਡ ਦੇ ਬਾਹਰਲੇ ਪਾਸੇ। ਜੀ। ਤੁਹਾਨੂੰ ਤਕਰੀਬਨ ਸਾਰੀ ਰਾਤ ਇੱਥੇ ਬਜ਼ੁਰਗ ਤੇ ਨਾਲ ਸਾਡੀਆਂ ਮਾਈਆਂ ਹੀ ਬੈਠੀਆਂ ਹੋਣਗੀਆਂ, ਮਿਲਣਗੀਆਂ।
ਜੀ। ਸੋ ਨੌਜਵਾਨ ਵੀਰ ਵੀ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਪਹਿਲਾਂ ਤਾਂ ਇਹੀ ਅਸੀਂ ਜਾਣਨਾ ਚਾਹੁੰਦੇ ਹਾਂ, ਅਸੀਂ ਦੇਖਿਆ ਕਿ ਜਦੋਂ ਤੋਂ ਕਾਫੀ ਘਟਨਾਵਾਂ ਨਸ਼ੇ ਨੂੰ ਲੈ ਕੇ ਵਾਪਰੀਆਂ ਨੇ, ਉਦੋਂ ਤੋਂ ਲੋਕ ਐਕਟੀਵੇਟ ਹੋ ਚੁੱਕੇ ਨੇ ਪਿੰਡਾਂ ਦੇ ਵਿੱਚ, ਤਾਂ ਕਿਸ ਤਰੀਕੇ ਦੀ ਮੁਹਿੰਮ ਆ ਜਿਹੜੀ ਇਹ ਚਲਾਈ ਜਾ ਰਹੀ ਹੈ?
ਇਹ ਮੁਹਿੰਮ ਜੀ ਨਸ਼ਾ ਛਡਾਉਣ ਲਈ ਹੈ ਪਹਿਲੀ ਗੱਲ ਤਾਂ, ਹਨਾ। ਬਾਕੀ ਜਿਹੜੇ ਸ਼ਰਾਰਤੀ ਅਨਸਰ ਆ, ਕੋਈ ਚੋਰੀਆਂ ਵਗੈਰਾ ਕਰਦੇ ਆ ਜਾਂ ਲੁੱਟ ਖੋਹ ਕਰਦੇ ਆ, ਸਾਰੇ ਨਸ਼ੇ ਦੇ ਵਿੱਚ ਹੀ ਕਰਦੇ ਆ। ਕੋਈ ਸੋਫੀ ਬੰਦਾ ਨਹੀਂ ਇਹ ਕਰਦਾ। ਚਿੱਟੇ ਵਾਲਿਆਂ ਦਾ ਡੇਲੀ ਸਮਾਨ ਇਹਨਾਂ ਦਾ ਪੂਰਾ ਨਹੀਂ ਹੁੰਦਾ, ਕਿਉਂਕਿ ਨਿੱਤ 1000 2000 ਦਾ, ਹਨਾ, ਘਰੋਂ ਨਹੀਂ ਮਿਲ ਸਕਦਾ ਗਾ। ਤਾਂ ਕਰਕੇ ਲੁੱਟਾਂ ਖੋਹਾਂ ਚੱਲਦੀਆਂ, ਤਾਂ ਕਰਕੇ ਪਿੰਡਾਂ 'ਚ ਕਮੇਟੀਆਂ ਬਣਾਈਆਂ ਗਈਆਂ। ਪਿੰਡਾਂ ਦੇ ਲੋਕ ਅੱਕ ਚੁੱਕੇ ਸੀ, ਹਨਾ। ਸਰਕਾਰਾਂ ਤਾਂ ਇਹ ਚੀਜ਼ ਦਾ ਹੱਲ ਕਰਦੀਆਂ ਨਹੀਂ, ਤਾਂ ਕਰਕੇ ਆਪਾਂ ਨੂੰ ਹੀ ਕਰਨਾ ਪਊਗਾ। ਤਾਂ ਕਰਕੇ ਕਮੇਟੀਆਂ ਬਣਾਈਆਂ ਗਈਆਂ ਨਸ਼ਾ ਛਡਾਉਣ ਦੀ ਖਾਤਰ।
ਜਿਸ ਪਿੰਡ ਦੇ ਚੁਰਾਹੇ ਤੇ ਤੁਸੀਂ ਬੈਠੇ ਸੀਗੇ, ਤਾਂ ਉਹ ਅਸੀਂ ਜਾਣਨਾ ਚਾਹੁੰਦੇ ਹਾਂ, ਉੱਥੇ ਹੀ ਚੱਲਦੇ ਹਾਂ। ਸੜਕਾਂ ਜਿਹੜੀਆਂ ਜਾ ਰਹੀਆਂ, ਉਹ ਕਿੱਧਰ ਨੂੰ ਲੱਗਦੀਆਂ, ਕਿਹੜਾ ਸ਼ਹਿਰ ਕਿੱਧਰ ਨੂੰ ਜਾ ਰਿਹਾ ਹੈਗਾ? ਕਿਉਂਕਿ ਚੁਰਾਹਾ ਦੇਖ ਰਹੇ ਹਾਂ, ਚਾਰ ਸੜਕਾਂ ਲੱਗ ਰਹੀਆਂ, ਉਹ ਸੜਕਾਂ ਕਿੱਧਰ ਨੂੰ ਜਾ ਰਹੀਆਂ ਹੈਗੀਆਂ?
ਸਾਰਿਆਂ ਤੋਂ ਪਹਿਲਾਂ ਤਾਂ ਰੋਜ਼ਾਨਾ ਸਪੋਕਸਮੈਨ ਦੀ ਸਮੁੱਚੀ ਟੀਮ ਤੇ ਸਾਰੇ ਸਰੋਤਿਆਂ ਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਗਰ ਢਪਾਲੀ ਹੈ ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਪੈਂਦਾ।
ਜੀ। ਜੀ।
ਇੱਥੇ ਅਸੀਂ ਇਸ ਟਾਈਮ ਨਹਿਰ ਦੇ ਪੁਲ ਤੇ ਖੜੇ ਹਾਂ। ਸਰਹੰਦ ਫੀਡਰ ਸਾਡੇ ਪਿੰਡ ਦੇ ਨਾਲੋਂ ਲੰਘ ਰਹੀ ਹੈ।
ਨਹਿਰ ਦੇ ਪੁਲ ਦੇ ਉੱਪਰ ਖੜੇ ਹੋਏ ਹਾਂ ਦਰਸ਼ਕੋ ਅਸੀਂ। ਆ ਨਹਿਰ ਇੱਥੋਂ ਜਾਂਦੀ ਆ ਔਰ ਕਾਫੀ
ਜਿਸ ਰਸਤੇ ਤੇ ਅਸੀਂ ਖੜੇ ਹਾਂ, ਇਹ ਰਸਤਾ ਰਾਈਆ ਪਿੰਡ ਤੇ ਢਿੰਗੜ ਦੋ ਪਿੰਡਾਂ ਨੂੰ ਜਾਂਦਾ ਹੈ।
ਜੀ।
ਸਾਹਮਣੇ ਵਾਲੇ ਪਾਸੇ ਫੂਲ ਨੂੰ ਜਾਂਦਾ ਹੈ, ਰਾਮਪੁਰਾ ਫੂਲ ਨੂੰ। ਉਧਰਲੇ ਪਾਸੇ ਇੱਕ ਹਰਨਾਮ ਸਿੰਘ ਵਾਲੇ ਨੂੰ ਜਾਂਦਾ, ਭਾਈ ਰੂਪੇ ਨੂੰ ਜਾਂਦਾ ਹੈ, ਫੂਲੇਵਾਲ ਨੂੰ ਜਾਂਦਾ ਤੇ ਵੱਡੇ ਸੰਧੂਆਂ ਨੂੰ ਜਾਂਦਾ ਹੈ।
ਜੀ।
ਤੇ ਇੱਕ ਇਸੇ ਨਹਿਰ ਦੇ ਉੱਤੇ ਪੁਲੀ, ਉਹ ਵੀ ਰਾਈਏ ਨੂੰ ਜਾਂਦੀ ਹੈ। ਮਤਲਬ ਛੇ ਨਾਕੇ ਸਾਡੇ ਪਿੰਡ ਦੇ ਵਿੱਚ ਪ੍ਰੋਪਰ ਰਾਤ ਔਰ ਦਿਨ ਚੱਲਦੇ ਆ।
ਜੀ, ਜਿਸ ਤਰੀਕੇ ਦੇ ਨਾਲ ਹੁਣ ਤੁਹਾਡੇ ਵੱਲੋਂ ਨਾਕੇ ਲਾਏ ਜਾ ਰਹੇ ਨੇ, ਪਿੰਡ ਵੀ ਸਿਕਿਉਰ ਹੈਗਾ? ਪਿੰਡ ਦੇ ਵਿੱਚ ਚੋਰੀਆਂ ਤਾਂ ਨਹੀਂ ਹੋ ਰਹੀਆਂ ਹੁਣ?
ਜਿਸ ਦਿਨ ਤੋਂ
ਨਸ਼ੇ ਨੂੰ ਲੈ ਕੇ ਮਤਲਬ ਕਿ ਨੌਜਵਾਨ ਤਾਂ ਨਹੀਂ ਮਰ ਰਹੇ?
ਸਾਡੇ ਪਿੰਡ 'ਚ ਖਾਸ ਕਰਕੇ 31 ਤਰੀਕ ਤੋਂ ਅਸੀਂ ਸ਼ੁਰੂ ਕੀਤਾ, 18ਵਾਂ 19ਵਾਂ ਦਿਨ ਹੈ ਸਾਨੂੰ।
ਜੀ।
ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਵੀ ਜਿੱਦੇ ਤੋਂ ਇਹ ਕੰਮ ਸ਼ੁਰੂ ਹੋਇਆ, ਇੱਕ ਵੀ ਘਟਨਾ ਚੋਰੀ ਦੀ ਨਹੀਂ ਹੈ ਕੇਸ ਉਹਨਾਂ ਕੋਲੇ, ਇੱਕ ਵੀ ਲੁੱਟ ਖਸੁੱਟ ਦਾ ਨਹੀਂ ਹੈ। ਸਾਰੇ ਪਾਸੇ ਸ਼ਾਂਤੀ ਹੈ। ਨਹੀਂ ਤੇ ਸਾਡੇ 5-5, 6-6 ਕਿਲੋਮੀਟਰ ਦੇ ਪਿੰਡ ਹੈ, ਜਿਹੜੀ ਸਪੇਸ ਆ ਸਾਡੀ ਭਾਈ ਰੂਪੇ ਨੂੰ 8 ਕਿਲੋਮੀਟਰ ਦੀ ਹੈ ਤੇ ਕਿਸੇ ਪਾਸੇ 6 ਕਿਲੋਮੀਟਰ, 5 ਕਿਲੋਮੀਟਰ। ਤੇ ਇਸ ਟਾਈਮ ਖਾਸ ਕਰਕੇ ਦੁਪਹਿਰ ਨੂੰ ਜਾਂ ਰਾਤ ਨੂੰ ਸ਼ਾਮ ਨੂੰ 7-8 ਵਜੇ ਤੋਂ ਬਾਅਦ ਕੋਈ ਵੀ ਬੰਦਾ ਨਿਕਲਣ ਵਾਲਾ ਸੇਫ ਨਹੀਂ ਸੀ।
ਜੀ।
ਕੋਈ ਆਪਣੀ ਜੇਬ 'ਚ, ਕੋਈ ਬੰਦਾ ਜੇਬ 'ਚ ਮੋਬਾਈਲ ਜਾਂ 200 ਰੁਪਏ ਲੈ ਕੇ ਜਾਂਦਾ ਤੇ ਉਹਨੂੰ ਫਿਕਰ ਹੁੰਦਾ ਸੀ ਵੀ ਉੱਥੇ ਜੇ ਮੈਨੂੰ ਰੋਕ ਲਿਆ ਤੇ ਮੇਰਾ ਮੋਬਾਈਲ ਵੀ ਖੁੱਸ ਜਾਣਾ ਤੇ 200 ਰੁਪਇਆ ਵੀ ਕੱਢ ਲੈਣਾ।
ਸਿਰਫ 200 ਰੁਪਏ ਪਿੱਛੇ ਵੀ ਚੋਰੀ ਹੋ ਜਾਂਦੀ ਸੀ।
ਬਿਲਕੁਲ, ਬਿਲਕੁਲ। ਔਰ ਅੱਜ ਇਹ ਹੈ ਵੀ ਅਸੀਂ ਰਾਤ ਨੂੰ ਚਾਹੇ ਤੁਸੀਂ ਇਹਨਾਂ ਸੜਕਾਂ ਤੇ 12 ਵਜੇ ਜਾਓ, ਚਾਹੇ ਦੁਪਹਿਰ ਨੂੰ 12 ਵਜੇ ਜਾਓ, ਕੋਈ ਵੀ ਦਿੱਕਤ ਨਹੀਂ ਹੈ।
ਤਾਂ ਜਿਸ ਤਰੀਕੇ ਦੇ ਨਾਲ ਅਸੀਂ ਕਹਿੰਦੇ ਆ ਕਿ ਕਮੇਟੀਆਂ ਬਣਾ ਦਿੱਤੀਆਂ ਗਈਆਂ, ਕਦੋਂ ਤੋਂ ਤੁਸੀਂ ਇਹ ਜਿਹੜਾ ਮੁਹਿੰਮ ਵਿੱਢੀ ਹੈਗੀ ਆ?
ਇਹ ਮੁਹਿੰਮ ਅਸੀਂ ਵਿੱਢੀ ਆ ਜਦੋਂ, ਦੇਖੋ, ਇਹ ਕੁਦਰਤੀ ਵਰਤਾਰਾ ਹੈ ਜਿਹੜਾ ਲੋਕਾਂ ਦੀ ਲਹਿਰ ਹੁੰਦੀ ਆ, ਬਦਲਾਅ ਹੁੰਦਾ ਨਾ, ਇਹ ਉਹ ਇਹਨਾਂ ਆਫਤਾਂ ਦਾ ਹੱਲ, ਕਿਸੇ ਵੱਡੀਆਂ ਮੁਸੀਬਤਾਂ ਦਾ ਜਾਂ ਅਲਾਮਤਾਂ ਜਿਹੜੀਆਂ ਸਾਡੇ ਸਮਾਜ 'ਚ ਕੋਈ ਆਫਤਾਂ ਆਉਂਦੀਆਂ, ਜਿਵੇਂ ਕੁਦਰਤੀ ਆਫਤਾਂ ਵੀ ਆ ਜਾਂਦੀਆਂ, ਪਰ ਕੁਝ ਆਫਤਾਂ ਸਾਡੇ ਲੋਕਾਂ ਦੀਆਂ ਕ੍ਰੀਏਟ ਕੀਤੀਆਂ ਹੋਈਆਂ।
ਜੀ।
ਜਿਵੇਂ ਇਹ ਜਿਹੜੀ ਇਹ ਆਫਤ ਆ ਚਿੱਟੇ ਦੀ, ਨਸ਼ੇ ਦੀ ਆ, ਇਹ ਸਾਡੀ ਸਿਆਸੀ ਪਾਰਟੀਆਂ ਦੀ, ਸਰਕਾਰਾਂ ਦੀ, ਮਤਲਬ ਲੀਡਰ ਲੋਕਾਂ ਦੀ ਕ੍ਰੀਏਟ ਕੀਤੀ ਹੋਈ ਹੈ, ਕਿਉਂਕਿ ਉਹਨਾਂ ਦਾ ਨਸ਼ਾ ਵਿਕਦਾ ਹੈ ਔਰ ਉਹ ਇਸ ਚੀਜ਼ ਨੂੰ ਹਟਾਉਣਾ ਨਹੀਂ ਚਾਹੁੰਦੇ। ਅਸੀਂ ਕਈ ਵਾਰ ਮੈਂ ਇਹ ਪਿਛਲੀਆਂ ਇੰਟਰਵਿਊਆਂ 'ਚ ਕਿਹਾ ਵੀ ਤਿੰਨ ਸਰਕਾਰਾਂ ਇਸ ਨਸ਼ੇ ਦੇ ਮੁੱਦੇ ਤੇ ਖਤਮ ਹੋ ਚੁੱਕੀਆਂ। ਪਹਿਲੀ ਅਕਾਲੀ ਸਰਕਾਰ, ਉਹਦੇ ਟਾਈਮ 'ਚ ਨਸ਼ਾ ਆਇਆ, ਉਹ ਵਾਅਦੇ ਕਰਦੀ ਰਹੀ ਪਰ ਨਹੀਂ ਮੁੱਕਿਆ। ਉਸੇ ਮੁੱਦੇ ਤੇ ਕਾਂਗਰਸ ਸਰਕਾਰ ਆਈ ਵੀ ਅਸੀਂ ਨਸ਼ਾ ਖਤਮ ਕਰਾਂਗੇ, ਨਹੀਂ ਹੋਇਆ, ਉਹ ਵੀ ਖਤਮ ਹੋਈ। ਖਤਮ ਵੀ ਇਸ ਤਰੀਕੇ ਹੋਈਆਂ ਵੀ ਮੁੜ ਕੇ ਆਉਣ ਦੀ ਉਮੀਦ ਵੀ ਨਹੀਂ ਉਹਨਾਂ ਸਰਕਾਰਾਂ
ਇਸ ਤਰ੍ਹਾਂ ਵੀ ਲੱਗਦਾ ਕਿ ਵੱਧਦਾ ਹੀ ਜਾ ਰਿਹਾ, ਘਟਣ ਦਾ ਨਾਂ ਨਹੀਂ ਲੈ ਰਿਹਾ।
ਤੀਸਰੀ ਸਰਕਾਰ ਆਈ ਬਦਲਾਅ ਦੇ ਨਾਂ ਤੇ, ਲੋਕ ਅੱਕੇ ਹੋਏ ਸੀ ਉਹਨਾਂ ਤੋਂ, ਬਦਲਾਅ ਦੇ ਨਾਂ ਤੇ ਇੱਕ ਵੋਟ ਪਈ, ਲੋਕ ਲਹਿਰ ਖੜੀ ਹੋਈ ਤੇ ਤੀਜੀ ਪਾਰਟੀ ਆ ਗਈ। ਅੱਜ ਲਗਭਗ 1.5 ਸਾਲ ਦਾ ਸਮਾਂ ਹੋ ਗਿਆ, ਉਹ ਵੀ ਲੋਕਾਂ ਦੇ ਲਗਭਗ ਮਨ ਤੋਂ ਉਤਰ ਚੁੱਕੀ ਆ ਕਿ ਜੈਸੀਆਂ ਪਿਛਲੀਆਂ ਸਰਕਾਰਾਂ ਸੀ ਉਸੀ ਇਹ ਆ, ਇਹਨੇ ਕੁਝ ਨਹੀਂ ਕਰਨਾ। ਔਰ ਜਿਹੜੀ ਅੱਜ ਇਹ ਲਹਿਰ ਬਣੀ ਹੈ, ਕੋਈ ਕੁਦਰਤ ਦੀ ਖੇਡ ਹੈ ਵੀ ਪਹਿਲਾਂ ਮਾਨਸਾ ਦੀ ਧਰਤੀ ਤੋਂ ਪਰਮਿੰਦਰ ਝੋਟਾ ਉੱਠਿਆ। ਉਹ ਇੱਕ ਮਾਨਸਾ ਜ਼ਿਲ੍ਹੇ ਵਾਸਤੇ ਕਹਿ ਲਓ ਜਾਂ ਪੰਜਾਬ ਵਾਸਤੇ ਇੱਕ ਵਰਦਾਨ ਸੀ ਜਦੋਂ ਉੱਠਿਆ, ਪਰ ਉਹਨੂੰ ਵੀ ਇਹਨਾਂ ਤਸਕਰਾਂ ਨੇ ਜਾਂ ਵੱਡੇ ਸਿਆਸੀ ਲੋਕਾਂ ਦੀ ਸ਼ਹਿ ਨੇ ਉਹਨੂੰ ਦੱਬ ਲਿਆ। ਉਹਦੇ ਰੋਸ 'ਚ, ਉਹਦੇ ਪ੍ਰੋਟੈਸਟ ਦੇ ਵਿੱਚੋਂ ਇਹ ਸਾਡੀ ਜਿਹੜੀ ਲਹਿਰ ਉੱਠੀ ਆ, ਸਾਡੇ ਨਾਲ ਪਿੰਡ ਦੁੱਲੇ ਵਾਲਾ ਹੈ, ਛੋਟਾ ਜਿਹਾ ਪਿੰਡ ਹੈ, ਉੱਥੇ ਬਾਈ ਬਾਲ ਬਹਾਦਰ ਸਿੰਘ ਢਿੱਲੋਂ ਹੈ।
ਕਿੰਨੀ ਕੁ ਆਬਾਦੀ ਹੈ ਜਿਹੜੇ ਪਿੰਡਾਂ ਦੀ ਹੈਗੀ ਆ?
ਉਹ ਪਿੰਡ ਬਿਲਕੁਲ ਛੋਟਾ ਜਿਹਾ, ਮੇਰਾ ਖਿਆਲ ਵੀ 2500, 3000, 2500 ਵੋਟ ਉੱਥੇ ਹੋਣੀ ਹੈ ਵੱਧ ਤੋਂ ਵੱਧ। ਭਾਈ ਰੂਪਾ ਪਿੰਡ ਆ ਬਹੁਤ ਵੱਡਾ ਹੈ, ਜਿਹਦੇ ਵਿੱਚ 8-9 ਹਜ਼ਾਰ ਵੋਟ ਹੈ। ਸਾਡੇ ਪਿੰਡ ਦੀ 6500 ਵੋਟ ਹੈ। ਤੇ ਮਤਲਬ ਦੁੱਲੇ ਵਾਲੇ ਤੋਂ ਭਾਈ ਰੂਪਾ, ਭਾਈ ਰੂਪਾ ਤੋਂ ਢਪਾਲੀ, ਇੱਕ ਇੱਕ ਕਰਕੇ ਚੱਲਦੇ ਆ। ਅੱਜ ਦੀ ਤਰੀਕ ਦੇ ਵਿੱਚ ਸਾਡੇ ਇਸ ਏਰੀਆ ਦੇ ਵਿੱਚ ਲਗਭਗ 30 ਪਲੱਸ ਕਮੇਟੀਆਂ ਬਣ ਚੁੱਕੀਆਂ। 30 ਪਿੰਡਾਂ ਦੇ ਵਿੱਚ ਪੂਰਾ ਨੈਟ ਬਣ ਚੁੱਕਿਆ ਹੈ।
30 ਪਿੰਡਾਂ ਦੇ ਵਿੱਚ ਕਮੇਟੀਆਂ ਬਣ ਚੁੱਕੀਆਂ ਨਸ਼ੇ ਨੂੰ ਰੋਕਣ ਦੇ ਲਈ।
ਔਰ ਅਸੀਂ ਮਹਿਸੂਸ ਕਰਦੇ ਹਾਂ ਵੀ ਅੱਜ ਦੀ ਤਰੀਕ ਜਿਹੜਾ ਸਾਡਾ ਢਪਾਲੀ ਪਿੰਡ ਹੈ, 95% ਸੇਫ ਹੈ। 5% ਉਹ ਆ ਜਿਹੜਾ ਕਿਤੇ ਚੋਰੀ ਛੁਪੇ ਇੱਧਰੋਂ ਉੱਧਰੋਂ ਲੈ ਕੇ ਲਾ ਲੈਂਦੇ ਆ। ਸਾਡਾ ਮਿਸ਼ਨ ਇਹ ਆ ਵੀ ਜਿਹੜੇ ਤਾਂ ਪੱਕੇ ਲੱਗ ਗਏ, ਉਹਨਾਂ ਨੇ ਤਾਂ ਚੋਰੀ ਛੁਪੇ ਖਾ ਕੇ ਜਾਂ ਕੁਛ ਮਰ ਜਾਣਾ, ਮਰਨਗੇ ਉਹ। ਸਾਡਾ ਇਹ ਮਿਸ਼ਨ ਹੈ ਜਿਹੜੇ ਸਾਡੇ ਨੌਜਵਾਨ ਬੱਚੇ, ਜਿਹੜੇ ਛੋਟੇ ਬੱਚੇ ਆ, 12-14 ਸਾਲ ਦੇ, 15 ਸਾਲ ਦੇ ਬੱਚੇ, ਉਹਨਾਂ ਨੂੰ ਵੀ ਇਹ ਮਤਲਬ ਇਸ ਬਿਮਾਰੀ ਵੱਲ ਧੱਕਿਆ ਜਾ ਰਿਹਾ ਸੀ, ਉਹਨਾਂ ਨੂੰ ਬਚਾਉਣ ਦਾ ਸਾਡਾ ਮਿਸ਼ਨ ਹੈ।
ਇਹ ਕਿੰਨਾ ਕੁ ਲੰਮਾ ਸਮਾਂ ਤੁਹਾਡੀ ਇਹ ਕਮੇਟੀ ਚੱਲੇਗੀ? ਕਿਸ ਤਰੀਕੇ ਦੇ ਨਾਲ ਪਹਿਰੇ ਤੁਹਾਡੇ
ਅਸੀਂ ਜਿਹੜੀ ਇਹ ਕਮੇਟੀ ਸ਼ੁਰੂ ਕੀਤੀ ਆ, ਸਭ ਤੋਂ ਪਹਿਲਾਂ ਤਾਂ ਜਾਤ ਪਾਤ ਤੋਂ, ਧਰਮ ਤੋਂ ਤੇ ਰਾਜਨੀਤੀ ਤੋਂ, ਸਾਰੀ ਚੀਜ਼ ਤੋਂ ਉੱਤੇ ਉੱਠ ਕੇ ਸ਼ੁਰੂ ਕੀਤੀ ਆ। ਇਹਦੇ ਵਿੱਚ ਅਸੀਂ ਜਿੰਨੇ ਖੜੇ ਆ ਨਾ, ਕੋਈ ਅਕਾਲੀ ਦਲ ਨਾਲ ਸੰਬੰਧਿਤ ਹੈ, ਕੋਈ ਕਾਂਗਰਸ ਨਾਲ ਸੰਬੰਧਿਤ ਹੈ, ਕੋਈ ਆਪ ਪਾਰਟੀ ਨਾਲ ਸੰਬੰਧਿਤ ਹੈ, ਕੋਈ ਹੋਰ ਵੀ ਮਤਲਬ ਐਨੀ ਕੋਈ ਵੀ ਜਥੇਬੰਦੀ ਹੋ ਸਕਦੀ ਹੈ। ਇਹ ਸਾਡਾ ਭਾਈਚਾਰਾ ਹੈ। ਇਸ ਨੂੰ ਅਸੀਂ ਸਾਰੀ ਚੀਜ਼ ਨੂੰ ਪਿੱਛੇ ਲੈ ਕੇ ਇੱਕੋ ਹੀ ਮਿਸ਼ਨ ਲੈ ਕੇ ਚੱਲੇ ਹਾਂ ਵੀ ਜਿੰਨੀ ਦੇਰ ਤੱਕ ਨਸ਼ਾ ਖਤਮ ਨਹੀਂ ਹੁੰਦਾ, ਅਸੀਂ ਆਪਣੇ ਬੱਚਿਆਂ ਨੂੰ ਬਚਾ ਨਹੀਂ ਲੈਂਦੇ, ਅਸੀਂ ਇਸ ਦੀ ਲੜਾਈ ਲੜਾਂਗੇ।
ਜੀ, ਇਦਾਂ ਤਾਂ ਨਹੀਂ ਹੋਊਗਾ ਕਿ ਅੱਜ 2 ਮਹੀਨੇ ਤੁਸੀਂ ਲਾ ਲਿਆ ਤਾਂ ਫਿਰ ਆਪੋ ਆਪਣੇ ਕੰਮਾਂ ਕਾਰਾਂ ਤੇ
ਨਹੀਂ, ਕੰਮ ਕਰਾਂਗੇ। ਦੇਖੋ, ਕੰਮ ਤੇ ਸਾਰਿਆਂ ਨੇ ਕਰਨੇ ਆ। ਜੇ ਕੰਮ ਨਹੀਂ ਕਰਾਂਗੇ ਤੇ ਉਹ ਲੋਕ ਵੀ ਤਾਂ ਇਹੀ ਕਰਦੇ ਆ, ਕੰਮ ਕਰਦੇ ਨਹੀਂ, ਨਸ਼ਾ ਚਾਹੀਦਾ, ਲੁੱਟਾਂ ਖਸੁੱਟਾਂ ਕਰਦੇ ਆ। ਕੰਮ ਦੀ ਸਾਰਿਆਂ ਨੂੰ ਛੁੱਟੀ ਹੈ। ਹੁਣ 5-6 ਹਜ਼ਾਰ ਵੋਟ ਆ ਸਾਡੇ ਪਿੰਡ ਦੀ। ਸਾਡੇ ਕੋਲੇ ਘੱਟੋ ਘੱਟ 180 ਮੈਂਬਰ ਜਿਹੜੇ ਕਮੇਟੀ ਦੇ ਵਿੱਚ ਰਜਿਸਟਰਡ ਹੋਏ ਹੋਏ ਆ। ਤੇ ਸਾਨੂੰ ਛੇਆਂ ਨਾਕਿਆਂ ਤੇ 60 ਬੰਦੇ ਚਾਹੀਦੇ ਆ ਸਾਰੇ।
ਹਨਾ, ਉਹ ਵੀ ਅਸੀਂ ਸ਼ਿਫਟਾਂ ਬਣਾਈਆਂ ਹੋਈਆਂ। ਬਾਕੀ ਹੋਰ ਜਿਹੜੇ ਪਿੰਡ ਦੇ ਬੰਦੇ ਆ, ਲਿਸਟ ਤੋਂ ਬਿਨਾਂ ਸਾਰੇ ਪਿੰਡ ਦੇ ਦੋ ਸਾਡੇ ਪੰਚਾਇਤਾਂ, ਗ੍ਰਾਮ ਪੰਚਾਇਤਾਂ ਦੋ ਹੈ, ਦੋਨਾਂ ਨੇ ਮਤਾ ਪਾ ਕੇ ਦਿੱਤਾ। ਨਾਲ ਜਿੰਨੇ ਕਲੱਬ ਹੈ, ਨੰਬਰਦਾਰ, ਹੋਰ ਜਿਹੜੇ ਵੀ ਮੋਹਤਬਰ ਆਗੂ ਹੈ ਪਿੰਡ ਦੇ, ਸਾਰੇ ਉਸ ਚੀਜ਼ 'ਚ ਸਹਿਮਤ ਹੋਏ ਆ ਵੀ ਕੋਈ ਵੀ ਬੰਦਾ ਜੇ ਚਿੱਟੇ ਵਾਲਾ ਫੜਿਆ ਜਾਂਦਾ ਹੈ ਤੇ ਉਹਦੇ ਪਿੱਛੇ ਜ਼ਮਾਨਤ ਕਰਾਉਣ ਵੀ ਕੋਈ ਨਹੀਂ ਜਾਊਗਾ। ਜੇ ਜਾਊਗਾ ਤਾਂ ਹਾਂ, ਜੇ ਜਾਊਗਾ ਤਾਂ ਉਸ ਛੁਡਾਉਣ ਵਾਲੇ ਦਾ ਵੀ ਸਮਾਜਿਕ ਬਾਈਕਾਟ ਹੋਵੇਗਾ।
ਸਮਾਜਿਕ ਬਾਈਕਾਟ। ਜੀ।
ਹਾਂ, ਇਹ ਵੱਡਾ ਮਿਸ਼ਨ ਹੈ, ਇਹਦੇ ਵਾਸਤੇ ਅਸੀਂ ਸਾਰੇ ਸਿਰ ਜੋੜ ਕੇ।
ਕਿਸ ਤਰੀਕੇ ਦਾ ਨਸ਼ਾ ਇਹ ਪਿੰਡਾਂ ਦੇ ਵਿੱਚ ਘਰ ਕਰ ਗਿਆ ਸੀ?
ਨਸ਼ਾ ਇਹ ਚਿੱਟਾ, ਇਹ ਸਰਕਾਰਾਂ ਦੀ ਦੇਣ ਆ, ਹੋਰ ਕੁਝ ਨਹੀਂ ਹੈ। ਔਰ ਬਹੁਤ
ਕਿਹੋ ਕਿਹੋ ਜਿਹਾ ਨਸ਼ਾ ਜਿਹੜਾ
ਸਭ ਤੋਂ ਵੱਧ ਜਿਹੜਾ ਦੇਖੋ ਨਸ਼ਾ ਤੇ ਇੱਕ ਪੈਸੇ ਦਾ ਵੀ ਕੋਈ, ਆਪਾਂ ਕਹਿੰਦੇ ਰੋਟੀ ਦਾ ਵੀ ਨਸ਼ਾ ਮਾੜਾ ਹੁੰਦਾ ਹੈ। ਪਰ ਜਿਹੜੀ ਅੱਜ ਸ਼ਰਾਬ ਨੂੰ ਤੇ ਅਸੀਂ ਨਸ਼ਾ ਮੰਨਣੋਂ ਹੀ ਹਟ ਗਏ ਲੋਕ। ਇੱਕ ਸਮਾਂ ਸੀ ਜਦੋਂ ਕੋਈ ਸਾਡੇ ਧੀਆਂ ਪੁੱਤਾਂ ਦੇ ਰਿਸ਼ਤੇ ਕਰਦੇ ਸੀ ਤੇ ਅਸੀਂ ਪੁੱਛਦੇ ਸੀ ਵੀ ਕੋਈ ਮੁੰਡਾ ਸ਼ਰਾਬ ਤੇ ਨਹੀਂ ਪੀਂਦਾ। ਅੱਜ ਸ਼ਰਾਬ, ਅਫੀਮ, ਭੁੱਕੀ ਇੰਨੀ ਨਾਰਮਲ ਹੋ ਗਈ ਵੀ ਕੋਈ ਗੱਲ ਨਹੀਂ, ਉਹ ਤੇ ਖਾਂਦਾ ਤੇ ਖਾਵੇ। ਕਿ ਆਹ ਜਿਹੜਾ ਐਡਾ ਮਾਰੂ ਨਸ਼ਾ ਹੋ ਗਿਆ, ਐਂ ਮੰਨ ਲੈਂਦੇ ਆ ਵੀ ਸ਼ਰਾਬ ਵਾਲਾ ਤਾਂ ਹੁਣ ਪੀ ਕੇ ਘੰਟੇ ਕੁ ਨੂੰ ਉੱਠ ਖੜੂਗਾ ਜੇ ਸ਼ਰਾਬੀ ਵੀ ਹੋ ਗਿਆ ਤੇ। ਤੇ ਇਹ ਹੈ ਵੀ ਜਦੋਂ ਇੱਕ ਉਹ ਐਡੀ ਕੁ ਸਿਰਿੰਜ ਹੈ ਜਿਹੜੀ ਇੱਥੇ ਨਾੜ 'ਚ ਲੱਗੀ ਨਹੀਂ ਤੇ ਉਹ ਕੱਢਣ ਦੀ ਹਿੰਮਤ ਨਹੀਂ, ਉੱਥੇ ਹੀ ਮਰ ਜਾਂਦਾ ਹੈ। ਇਸ ਕਰਕੇ ਸਭ ਤੋਂ ਵੱਡਾ ਜਿਹੜਾ ਸਾਡਾ ਪਹਿਲਾ ਮਿਸ਼ਨ ਹੈ, ਉਹ ਚਿੱਟਾ ਤੇ ਜਿਹੜੀਆਂ ਅੰਗਰੇਜ਼ੀ ਦਵਾਈਆਂ, ਜਿਹੜੀਆਂ ਟੈਬਲੇਟਸ ਆ, ਇੱਕ ਸਟਰਿੰਗ ਦੇ ਕੈਪਸੂਲ ਆਉਂਦੇ ਆ ਤੇ ਇੱਕ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਮੈਡੀਕਲ ਦੀ ਗੋਲੀ ਆ ਜਿਹੜੀ, ਉਹਦੇ ਤੇ ਤੇ ਖਾਸ ਕਰਕੇ ਚਿੱਟੇ ਤੇ ਸਾਡਾ ਫੋਕਸ ਹੈ।
ਜੀ, ਹੁਣ ਆਪਾਂ ਦੇਖਦੇ ਹਾਂ ਕਈ ਵਾਰ ਮੈਡੀਕਲ ਵੀ ਬਹੁਤ ਨੇ ਜਾਂ ਹੋਰ ਵੀ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਤੁਸੀਂ ਦੇਖਦੇ ਹੋ ਵਾਇਰਲ ਹੁੰਦੀਆਂ ਆ ਕਿ ਕੋਈ ਮੈਡੀਕਲ ਤੇ ਵੀ ਨਸ਼ਾ ਜਿਹੜਾ ਉਹ ਰੱਖਿਆ, ਫਿਰ ਇਹ ਤੁਸੀਂ ਸਾਰੇ ਜਾ ਕੇ ਛਾਪੇ ਵੀ ਮਾਰਦੇ ਹੋ, ਦੇਖਦੇ ਵੀ ਆਸੇ ਪਾਸੇ ਵੀ ਕਿੱਥੇ ਕੀ ਹੈ?
ਹਰ ਦੂਜੇ ਪੰਜਵੇਂ ਸੱਤਵੇਂ ਦਿਨ ਹਫ਼ਤੇ ਦੇ ਵਿੱਚ ਇੱਕ ਵਾਰੀ ਤਾਂ ਜ਼ਰੂਰੀ ਆ, ਨਹੀਂ ਤੇ ਦੋ ਵਾਰੀ ਅਸੀਂ ਰੈਲੀ ਜਾਂ ਮੀਟਿੰਗਾਂ ਕਰਦੇ ਆ ਪਿੰਡ ਦੇ ਵਿੱਚ।
ਕਿਸ ਤਰੀਕੇ ਦੀ ਰੈਲੀ ਕੀਤੀ ਜਾਂਦੀ ਹੈ?
ਖਾਸ ਨੌਜਵਾਨਾਂ ਨੂੰ ਲੈ ਕੇ, ਮਾਈਆਂ ਨੂੰ ਲੈ ਕੇ, ਬਜ਼ੁਰਗਾਂ ਨੂੰ ਲੈ ਕੇ, ਸਾਰਿਆਂ ਨੂੰ ਪਿੰਡ ਦੇ ਵਿੱਚ ਇੱਕ ਰੈਲੀ ਆ, ਲੋਕਾਂ ਨੂੰ ਸੰਬੋਧਨ ਹੋਇਆ ਜਾਂਦਾ, ਜਿੱਥੇ ਮੈਡੀਕਲ ਵਾਲੇ ਆ, ਕੋਈ ਜਨਰਲ ਸਟੋਰ ਵਾਲੇ ਆ, ਕਿਸੇ ਤਰ੍ਹਾਂ ਦੀ ਕੋਈ ਦੁਕਾਨਦਾਰੀ ਵਾਲਾ ਹੈ। ਖਾਸ ਕਰਕੇ ਉਹਨਾਂ ਨੂੰ ਅਪੀਲ ਤੇ ਵਾਰਨਿੰਗ ਦੋਨੇ ਕੀਤੀਆਂ ਜਾਂਦੀਆਂ ਵੀ ਜੇ ਤੁਹਾਡੀ ਦੁਕਾਨ ਤੋਂ ਕੋਈ ਸਾਨੂੰ ਚੋਰੀ ਦਾ ਮਾਲ ਰਿਕਵਰ ਹੁੰਦਾ ਹੈ, ਕਿਉਂਕਿ ਚਿੱਟੇ ਵਾਲੇ ਕਰਦੇ ਆ, ਘਰੋਂ ਇੱਕ ਪਤੀਲਾ ਚੱਕ ਕੇ ਲੈ ਜਾਂਦਾ, 2000 ਰੁਪਏ ਦਾ ਪਤੀਲਾ ਹੈ, ਉਹ 400 ਰੁਪਏ ਦਾ ਦੁਕਾਨਦਾਰ ਨੂੰ ਦੇ ਕੇ ਆ ਜਾਂਦਾ ਹੈ।
ਜੀ।
ਕੋਈ ਟੂਮ ਛੱਲਾ ਲੈ ਜਾਂਦਾ, ਉਹ 10,000 ਦੀ ਚੀਜ਼ ਆ ਤੇ ਉਹ 500-700 ਚ ਦੇ ਕੇ ਆ ਜਾਂਦਾ ਹੈ। ਅਸੀਂ ਉਹਨਾਂ ਸਾਰੇ ਭਰਾਵਾਂ ਨੂੰ ਇੰਨਾ ਬੁਰਾ ਹਾਲ ਹੈ।
ਨਸ਼ੇ 'ਚ ਇੰਨਾ ਅੰਨ੍ਹਾ ਹੋਇਆ ਕਿ
ਅਸੀਂ ਉਹਨਾਂ ਲੋਕਾਂ ਨੂੰ ਇਹ ਵਾਰਨਿੰਗ ਵੀ ਦਿੱਤੀ ਆ, ਅਪੀਲ ਵੀ ਕੀਤੀ ਆ ਵੀ ਜੇ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੀ ਚੀਜ਼ ਰਿਕਵਰ ਹੁੰਦੀ ਆ, ਅਸੀਂ ਉਹ ਚੀਜ਼ ਵੀ ਲੈ ਕੇ ਜਾਵਾਂਗੇ ਤੇ ਸਮੁੱਚੇ ਪਿੰਡ ਦੇ ਭਾਈਚਾਰਕ ਤੌਰ ਤੇ ਅਸੀਂ ਤੁਹਾਡਾ ਇਸ ਦਾ ਸ਼ਟਰ ਥੱਲੇ ਕਰਕੇ ਜਿੰਦਾ ਲਾਵਾਂਗੇ, ਕਦੇ ਵੀ ਦੁਕਾਨ ਨਹੀਂ ਖੁੱਲ੍ਹਣ ਦੇਵਾਂਗੇ ਤੁਹਾਡੀ।
ਜੀ, ਇਹ ਵਾਰਨ ਕੀਤਾ
ਇਹ ਵਾਰਨ ਕੀਤਾ ਜਾਂਦਾ, ਸਾਰਿਆਂ ਨੂੰ ਕੀਤਾ ਜਾਂਦਾ।
ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਪਿੰਡਾਂ ਪਿੰਡਾਂ ਦੇ ਵਿੱਚ ਨਸ਼ਾ ਰੋਕਣ ਦੇ ਲਈ ਜੋ ਮੁਹਿੰਮ ਚੱਲੀ ਆ, ਉਹ ਕਿਸ ਕਦਰ ਜਿਹੜੀ ਵਰਕ ਉਹ ਕਰ ਰਹੀ ਆ। ਪਿੰਡ ਦੇ ਚੁਰਾਹੇ ਦੇ ਵਿੱਚ ਖੜੇ ਸਾਂ, ਜਿੱਥੇ ਖਾਸ ਤੌਰ ਤੇ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਕੋਈ ਜਦੋਂ ਅਣਜਾਣ ਦੇਖਿਆ ਜਾਂਦਾ ਤਾਂ ਉਹਨਾਂ ਨੂੰ ਰੋਕ ਕੇ ਪੁੱਛਿਆ ਗਿੱਛਿਆ ਵੀ ਜਾਂਦਾ ਹੈ। ਅਗਰ ਉਹਨਾਂ ਕੋਲੋਂ ਕੁਝ ਮਿਲ ਜਾਂਦਾ ਆ, ਜਿਹੜਾ ਕੋਈ ਤੁਸੀਂ ਨੌਜਵਾਨ ਦੇਖਦੇ ਹੋ, ਫੜਦੇ ਹੋ, ਤਾਂ ਕੀ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ, ਕੀ ਅੱਗੇ ਉਹਦਾ
ਪਹਿਲਾਂ ਤਾਂ ਜੀ ਅਸੀਂ ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜਾ ਵੀ ਨੌਜਵਾਨ ਸਾਡੇ ਕੋਲੋਂ ਪਕੜਿਆ ਜਾਂਦਾ, ਉਹਦਾ ਪਹਿਲਾਂ ਤਾਂ ਅਸੀਂ ਇਹ ਪਤਾ ਕਰਦੇ ਹਾਂ ਵੀ ਇਹ ਖਾਣ ਵਾਲਾ ਜਾਂ ਇਹ ਸਮਗਲਰ ਆ।
ਜੀ।
ਜੇ ਉਹ ਖਾਣ ਵਾਲਾ ਤਾਂ ਉਸ ਨੂੰ ਟਰੀਟਮੈਂਟ ਦੇ ਲਈ ਪਹਿਲ ਦਿੱਤੀ ਜਾਂਦੀ ਆ।
ਓਕੇ।
ਤੇ ਉਹ ਤੋਂ ਪਤਾ ਕਰਿਆ ਜਾਂਦਾ ਵੀ ਇਹ ਕਿੱਥੋਂ ਲੈ ਕੇ ਆਉਂਦੇ ਆ ਜਾਂ ਕਿੱਦਾਂ ਸਪਲਾਈ ਹੁੰਦਾ। ਜੇ ਕੋਈ ਸਮਗਲਰ ਫੜਿਆ ਜਾਂਦਾ, ਉਹਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ, ਉਹਦੇ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਦੇ ਹਾਂ ਜੀ।
ਜੀ।
ਕਿਉਂਕਿ ਪ੍ਰਸ਼ਾਸਨ ਸਾਨੂੰ ਉਹ ਮਤਲਬ ਕਿ ਖਾਣ ਵਾਲੇ ਦਾ ਜੀ ਪਤਾ ਹੁੰਦਾ ਵੀ ਉਹਦੇ ਕੋਲ ਮਤਲਬ ਕਿ ਉਹੋ ਜਿਹੀ ਕੁਆਂਟੀਟੀ 'ਚ ਨਸ਼ਾ ਮਿਲਦਾ, ਸਮਗਲਰ ਕੋਲ ਜਿਹੜੀ ਕੁਆਂਟੀਟੀ ਆ ਉਸ ਢੰਗ ਨਾਲ ਹੁੰਦੀ ਆ, ਜਾਂ ਉਹਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਂਦਾ ਵੀ ਇਹ ਨਸ਼ੇੜੀ ਆ ਜਾਂ ਸਮਗਲਰ ਆ।
ਲੱਗਦਾ ਤੁਹਾਨੂੰ? ਖਾਣ ਵਾਲਾ ਜਾਂ ਜੀ, ਕਿੰਨਾ ਕਿੰਨਾ ਕੁ ਹੁਣ ਤੱਕ ਕਈਆਂ ਕੋਲੋਂ ਫੜਿਆ ਗਿਆ ਹੈਗਾ?
ਹੁਣ ਤਾਂ ਹੀ ਮੋਸਟਲੀ ਜੀ ਮੰਨ ਲਓ ਵੀ ਜਿਹੜੇ ਵੀ ਮਿਲਦੇ ਆ ਜੀ, ਕਿਉਂਕਿ ਜਿਹੜੇ ਸਮਗਲਰ ਆ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਵੀ ਥਾਂ ਥਾਂ ਤੇ ਨਾਕੇ ਲੱਗੇ ਹੋਏ ਨੇ, ਵੀ ਖਾਣ ਵਾਲਿਆਂ ਤੋਂ ਮਤਲਬ ਕਿ ਜਿਹੜਾ ਫੜਿਆ ਜਾਂਦਾ ਉਹ ਬਹੁਤ ਥੋੜੀ ਮਾਤਰਾ ਦੇ ਵਿੱਚ ਫੜਿਆ ਜਾਂਦਾ, ਪਰ ਜਿਹੜਾ ਸਮਗਲਰ ਆ ਉਹਨਾਂ ਦੇ ਟਿਕਾਣਿਆਂ ਦਾ ਜਾਂ ਉਹਨਾਂ ਦੇ ਵੇਚਣ ਦਾ ਜਿਹੜਾ ਢੰਗ ਆ ਉਹਦੇ ਤੇ ਜਿਹੜੀ ਨਜ਼ਰ ਆ ਉਹ ਬਹੁਤ ਜ਼ਿਆਦਾ ਤਿਰਛੀ ਹੋ ਚੁੱਕੀ ਆ ਤੇ ਉਹ ਆਪਦਾ ਪੈਰ ਪਿੱਛੇ ਕਰ ਚੁੱਕੇ ਨੇ।
ਪਿੰਡਾਂ ਦੇ ਵਿੱਚ ਵੀ ਆਮ ਹੀ ਵਿਕਣ ਲੱਗ ਗਿਆ ਸੀ ਹੁਣ?
ਹਾਂਜੀ, ਆਮ ਮਤਲਬ ਕਿ ਕਹਿ ਦਈਏ ਵੀ ਨਾਰਮਲੀ ਜਿਹੜੀ ਆਮ ਆਪਣੀ ਘਰੇਲੂ ਵਸਤੂ ਸੀਗੀ ਉਹ ਮਿਲਣੀ ਔਖੀ ਸੀਗੀ, ਪਰ ਨਸ਼ਾ ਬਹੁਤ ਸੌਖਾ ਮਿਲ ਜਾਂਦਾ ਸੀਗਾ।
ਜੀ, ਤਾਂ ਕਿੰਨੇ ਕੁ ਨੌਜਵਾਨ ਜਿਹੜੇ ਡੇਲੀ ਨਸ਼ੇ ਦੇ ਨਾਲ ਆਪਣੀ ਜਾਨ ਨੂੰ ਦਾਅ ਤੇ ਲਾਉਂਦੇ ਸੀ?
ਦੇਖੋ ਜੀ, ਜੇ ਆਪਾਂ ਇੱਕ ਪਿੰਡ ਦੀ ਗੱਲ ਕਰੀਏ, 5000 ਦੀ ਆਬਾਦੀ ਪਿੱਛੇ ਵੀ 150-200 ਨੌਜਵਾਨ ਹਰੇਕ ਪਿੰਡ ਦਾ ਹੋਣਾਗਾ ਵੀ ਜਿਹੜਾ ਇਸ ਲੀਹ ਤੇ ਤੁਰ ਚੁੱਕਿਆ ਸੀ, ਕੁਛ ਮੰਨ ਲਓ ਵੀ ਵਾਪਸ ਮੁੜਿਆ ਏ।
ਮੌਤਾਂ ਦੀ ਐਵਰੇਜ ਕਿੰਨੀ ਸੀ? ਇਹ ਵੀ ਸੁਣਨ ਚ ਆਇਆ ਵੀ ਇੱਕ ਦੋ ਡੇਲੀ ਜਿਹੜਾ ਪਿੰਡਾਂ ਦੇ ਵਿੱਚੋਂ।
ਹਾਂ ਹਾਂਜੀ, ਇਹ ਤਾਂ ਮੌਤ ਦਰ ਮੰਨ ਲਓ ਵੀ ਹਫ਼ਤੇ ਦੇ ਵਿੱਚ ਇੱਕ ਜਾਂ ਦੋ ਮੌਤ ਦਰ ਦਾ ਕਾਰਨ ਇਹ ਬਣ ਰਿਹਾ ਸੀ, ਜਾਂ ਉਹ ਕਿਸੇ ਲੜਾਈ ਝਗੜੇ ਕਾਰਨ ਹੁੰਦੀ ਸੀ ਜਾਂ ਓਵਰਡੋਜ਼ ਨਾਲ ਹੁੰਦੀ ਸੀਗੀ, ਕਿੱਦਾਂ ਵੀ ਹੁੰਦੀ ਸੀ, ਪਰ ਉਹਦੇ ਬਹੁਤ ਸਾਰੇ ਰੀਜ਼ਨ ਸੀ, ਇੰਸੀਡੈਂਟ ਦੇ ਕਾਰਨ ਸੀਗੇ, ਉਹਨਾਂ ਦਾ ਰੀਜ਼ਨ ਨਸ਼ਾ ਹੀ ਸੀ ਉਹ।
ਜੀ, ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੇ ਇਕੱਠ ਕਰਕੇ ਪਿੰਡ ਦੇ ਚੁਰਾਹਿਆਂ ਤੇ ਨਿਗਾਹ ਰੱਖੀ ਜਾ ਰਹੀ ਹੈ। ਆਹ ਚੁਰਾਹਾ ਦੇਖ ਸਕਦੇ ਹੋ, ਇੱਕ ਵਾਰ ਚੁਰਾਹਾ ਵੀ ਤੁਹਾਨੂੰ ਦਿਖਾ ਦਿੰਦੇ ਕਿੰਨੀਆਂ ਸੜਕਾਂ ਲੱਗ ਰਹੀਆਂ ਇਸ ਨੂੰ। ਆਹ ਨਹਿਰ ਜਾ ਰਹੀ ਹੈਗੀ ਹੈ, ਨਹਿਰ ਦੇ ਉੱਪਰੋਂ ਵੀ ਰਸਤਾ ਜਾ ਰਿਹਾ ਆ। ਆਹ ਜਿਸ ਰਸਤੇ ਤੇ ਅਸੀਂ ਖੜੇ ਹੋਏ ਆ, ਇਹ ਵੀ ਰਸਤਾ ਜਾ ਰਿਹਾ ਤੇ ਇੱਧਰ ਵੀ ਜਿਹੜਾ ਸਾਹਮਣੇ ਮਾਨਸਾ ਨੂੰ ਕਹਿ ਸਕਦੇ ਸੀ, ਮਾਨਸਾ ਬਠਿੰਡਾ ਨੂੰ ਰਸਤਾ ਜਿਹੜਾ ਜਾਂਦਾ, ਉਹ ਵੀ ਰਸਤਾ ਤੁਸੀਂ ਦੇ। ਇਹ ਚਾਰ ਕਹਿ ਸਕਦੇ ਆ ਰਸਤੇ ਹੈਗੇ, ਚੁਰਾਹਾ ਲੱਗਦਾ ਜਿਨ੍ਹਾਂ ਤੇ ਨਾਕੇ ਲਾਏ ਜਾਂਦੇ ਨੇ। ਆਪ ਮੁਹਾਰੇ ਲੋਕ ਉੱਠੇ ਨੇ ਹੁਣ। ਤੁਸੀਂ ਦੇਖ ਸਕਦੇ ਹੋ ਨਸ਼ਾ ਜਿਹੜਾ ਕਿ ਪੰਜਾਬ ਨੂੰ ਘੁਣ ਵਾਂਗ ਖਾ ਰਿਹਾ ਸੀ, ਪਰ ਲੋਕ ਹੁਣ ਆਪ ਮੁਹਾਰੇ ਨਸ਼ੇ ਨੂੰ ਠੱਲ ਪਾਉਣਗੇ। ਨਸ਼ੇ ਨੂੰ ਠੱਲ ਹੀ ਨਹੀਂ ਪਾਉਣਗੇ, ਜਿਹੜਾ ਬੱਚਾ ਨਸ਼ੇ ਦੇ ਵਿੱਚ ਦਿਸਦਾ ਹੈ ਉਹਦਾ ਇਲਾਜ ਵੀ ਕਰਾਇਆ ਜਾਂਦਾ, ਉਹਨੂੰ ਨਸ਼ੇ ਤੋਂ ਰਾਹਤ ਵੀ ਦਿੱਤੀ ਜਾਂਦੀ ਹੈ, ਉਸ ਦਾ ਨਸ਼ਾ ਛਡਾਉਣ ਦੇ ਲਈ ਉਹਨੂੰ ਪੂਰਾ ਕਹਿ ਸਕਦੇ ਆ ਪ੍ਰੋਸੈਸ ਉਹਦਾ ਕੀਤਾ ਜਾਂਦਾ ਹੈ ਤੇ ਜੇ ਕੋਈ ਸਮਗਲਰ ਹੈ ਤਾਂ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕੀਤਾ ਜਾਂਦਾ। ਸੋ ਜੁੜੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਅਗਰ ਤੁਹਾਡੇ ਪਿੰਡ ਵੀ ਇਸ ਤਰੀਕੇ ਦੇ ਨਾਲ ਕੋਈ ਵੀ ਕਹਿ ਸਕਦੇ ਕਿ ਨਸ਼ਾ ਕਰ ਰਹੇ ਨੇ ਜਾਂ ਨਸ਼ਾ ਵੇਚ ਰਹੇ ਨੇ ਤਾਂ ਸਾਡੇ ਚੈਨਲ ਨਾਲ ਜਰੂਰ ਸੰਪਰਕ ਕਰੋ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।